ਇਹਨਾਂ ਨੂੰ ਕੋਈ ਪਤਾ ਨਹੀਂ ਲੱਗ ਰਿਹਾ ਵੀ ਤੁਸੀਂ ਤਾਂ ਕਿਰ ਰਹੇ ਹੋ, ਤੁਹਾਡੇ ਫੁਰ ਰਿਹਾ, ਖੋਰਾ ਲੱਗ ਰਿਹਾ ਹੈ। ਇਹ ਤਾਂ ਇਹਨਾਂ ਇੱਕੋ ਹੀ ਗੱਲ ਤੇ ਅੜੇ ਨੇ, ਭਾਵੇਂ ਕੁਰਸੀ ਤੋਂ ਡਿੱਗ ਕੇ ਟੁੱਟੇ ਲੱਤ, ਭਾਵੇਂ ਟੁੱਟੇ ਸੁਖਬੀਰ ਦਾ ਮੋਢਾ ਇੱਕ, ਤੇ ਭਾਵੇਂ ਦੂਜਾ ਵੀ ਟੁੱਟ ਜੇ, ਪਰ ਪ੍ਰਧਾਨਗੀ ਨਹੀਂ ਉਹਦੇ ਹੱਥੋਂ ਜਾਣੀ ਚਾਹੀਦੀ। बड़ा शोर सुनते थे पहलू में दिल का, बड़ा शोर सुनते थे पहलू में दिल का, जो चीरा तो कतराए खून न निकला, जो चीरा तो कतराए खून न निकला। ਕੁਛ ਨਹੀਂ ਨਿਕਲਿਆ। ਇਹਨਾਂ ਦੇ ਜਿਹੜੇ ਫੈਸਲੇ ਅੱਜ ਹੋਣੇ ਸੀ, ਉਹਦੇ ਚੋਂ ਉਹੀ ਕੁਛ ਹੋਣਾ ਸੀ ਜੋ ਇਹਨਾਂ ਦੀ ਔਕਾਤ ਸੀ। ਜੱਗ ਭਾਵੇਂ ਸਾਰਾ ਰੁੱਸ ਜੇ, ਓਏ ਓਏ ਬਾਦਲ ਦਲੀਓ ਓਏ, ਓਏ ਤੁਹਾਡੇ ਨਾਲ ਤਾਂ ਜੱਗ ਨੇ ਤਾਂ ਰੁੱਸਣਾ ਨਹੀਂ, ਤੁਹਾਡੇ ਨਾਲ ਤਾਂ ਕਲਗੀਆਂ ਵਾਲਾ ਵੀ ਰੁੱਸ ਗਿਆ। ਤੁਸੀਂ ਆਪ ਰਸਾਇਆ, ਤੁਸੀਂ ਅਕਾਲ ਤਖਤ ਨਾਲ ਟੱਕਰ ਲੈ ਕੇ ਕਲਗੀਆਂ ਵਾਲਾ ਵੀ ਤੁਹਾਡੇ ਨਾਲ ਰੁੱਸ ਗਿਆ। ਤੇ ਜਦੋਂ ਉਹਦਾ ਕਹਿਰ ਤੁਹਾਡੇ ਤੇ ਟੁੱਟੂਗਾ ਨਾ, ਤੁਹਾਨੂੰ ਪਤਾ ਹੀ ਨਹੀਂ ਲੱਗਣਾ ਤੁਹਾਡਾ ਕੀ ਕੀ ਟੁੱਟੂਗਾ। ਜਦੋਂ ਕਹਿਰ ਟੁੱਟੂਗਾ, ਤੁਹਾਡੇ ਮੋਢੇ ਟੁੱਟਣਗੇ, ਤੁਹਾਡੇ ਗੋਡੇ ਟੁੱਟਣਗੇ, ਤੁਹਾਡੀਆਂ ਲੱਤਾਂ ਟੁੱਟਣਗੀਆਂ, ਤੁਹਾਡਾ ਸਾਰਾ ਢਾਂਚਾ ਵੀ ਟੁੱਟੂਗਾ। ਸਮੁੱਚਾ ਸਿੱਖ ਸੰਸਾਰ, ਸਾਰੀ ਦੁਨੀਆ ਦੇ ਜਿਹੜੇ ਪੰਥਕ ਸੋਚ ਵਾਲੇ ਸਿੱਖ ਨੇ, ਤੁਹਾਡੇ ਵਰਗੇ ਅਕਾਲ ਤਖਤ ਦੇ ਭਗੌੜਿਆਂ ਨੂੰ ਛੱਡ ਕੇ ਕਰੋੜਾਂ ਦੀ ਗਿਣਤੀ 'ਚ ਅਕਾਲੀ ਦਲ ਦੇ ਮੈਂਬਰ ਬਣਨਗੇ। ਉਸ ਅਕਾਲੀ ਦਲ ਦੇ ਜਿਹਦੀ ਸਿਰਜਣਾ ਅੱਜ ਤੋਂ 104 ਸਾਲ ਪਹਿਲਾਂ ਸ੍ਰੀ akaltakthsahib ਤੋਂ ਹੋਈ। ਦੁਨੀਆ ਦੇ ਹਰ ਦੇਸ਼ ਵਿੱਚ ਬੈਠੇ Dard e - qaum channel ਦੇ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਜੀ ਆਇਆਂ, ਸਤਿ ਸ਼੍ਰੀ ਅਕਾਲ। 17 ਮਾਰਚ 2025 ਨੂੰ ਦੋ ਅਹਿਮ ਮੀਟਿੰਗਾਂ ਹੋਣੀਆਂ ਸੀ। ਇੱਕ ਤਾਂ ਬਾਦਲ ਅਕਾਲੀ ਦਲ ਦੀ ਸਲਾਹਕਾਰ ਬੋਰਡ ਦੀ ਮੀਟਿੰਗ, ਜਿਹਦੀ ਪ੍ਰਧਾਨਗੀ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ ਕਰਨੀ ਸੀ। ਦੂਜੀ ਅੰਤ੍ਰਿੰਗ ਕਮੇਟੀ ਦੀ ਮੀਟਿੰਗ, ਜਿਹਦੀ ਪ੍ਰਧਾਨਗੀ ਰਘੂਜੀਤ ਸਿੰਘ ਵਿਰਕ ਨੇ ਕਰਨੀ ਸੀ। ਇਹਨਾਂ ਦੋਹਾਂ ਮੀਟਿੰਗਾਂ 'ਚ ਕੀ ਹੋਣ ਵਾਲਾ ਹੈ, ਕੀ ਫੈਸਲੇ ਹੋਣੇ ਨੇ, ਇਹਨਾਂ ਦੇ ਫੈਸਲਿਆਂ ਤੇ ਹੀ ਸਮੁੱਚਿਆਂ ਪੰਥਕ ਧਿਰਾਂ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਸੀ। ਹੋਣਾ ਕੀ ਸੀ? ਉਹੀ ਰੰਡੀ ਰੋਣਾ, ਕੁਛ ਨਹੀਂ ਹੋਇਆ। ਪਾਰਲੀਮੈਂਟਰੀ ਬੋਰਡ ਜਿਹੜਾ ਸੀ, ਉਹਦੀ ਤਾਂ ਕੋਈ ਸਮਝ ਹੀ ਨਹੀਂ ਆਈ ਕਿ ਉਹਨਾਂ ਨੇ ਕੀ ਕੀਤਾ। ਬਲਵਿੰਦਰ ਸਿੰਘ ਭੂੰਦੜ ਕੀ ਕਹਿ ਰਿਹਾ, ਉਹਨੂੰ ਕੋਈ ਪਤਾ ਨਹੀਂ, ਕਿਉਂਕਿ ਪਿੱਛੇ ਜੇ ਬਿਕਰਮ ਮਜੀਠੀਏ ਦਾ ਇੱਕ ਬਿਆਨ ਆਇਆ ਸੀ, ਉਹਦੇ ਖਿਲਾਫ ਇਹਦੇ ਨਾਂ ਤੇ ਬਿਆਨ ਛਪਿਆ ਸੀ ਬਲਵਿੰਦਰ ਭੂੰਦੜ ਦੇ। ਇਹਨੇ ਕਹਿਤਾ ਸੀ ਕਿ ਉਸ ਬਿਆਨ 'ਚ ਕਿਹਾ ਸੀ ਕਿ ਬਿਕਰਮ ਮਜੀਠੀਏ ਨੇ ਸੁਖਬੀਰ ਬਾਦਲ ਦੀ ਪਿੱਠ 'ਚ ਛੁਰਾ ਮਾਰਿਆ। ਫਟਾਫਟ ਪਹੁੰਚਿਆ ਉਹਦੀ ਜਿਹੜੀ ਨਿੰਦਿਆ ਕਰਨੀ ਵੀ ਤਾਂ ਮੇਰਾ ਬਿਆਨ ਹੀ ਨਹੀਂ। ਪ੍ਰੈਸ ਵਾਲੇ ਨੂੰ ਕਹਿੰਦੇ, ਦੇਖੋ ਜੀ, ਮੈਂ ਤਾਂ ਨਰਮ ਜਿਹੇ ਸੁਭਾਅ ਦਾ ਬੰਦਾ, ਮੈਂ ਤਾਂ ਕਿਸੇ ਦੇ ਖਿਲਾਫ ਇਹੋ ਜਿਹੀ ਸਖਤ ਭਾਸ਼ਾ ਵਰਤ ਹੀ ਨਹੀਂ ਸਕਦਾ ਜੀ, ਮੈਂ ਪਿੱਠ 'ਤੇ ਛੁਰਾ ਮਾਰਨ ਦੀ ਗੱਲ ਕਿਵੇਂ ਕਰ ਸਕਦਾ, ਇਹ ਮੇਰਾ ਬਿਆਨ ਪਤਾ ਨਹੀਂ ਕਿਹਨੇ ਕਿਹਨੇ ਕਿਹਨੇ। ਤੁਹਾਡਾ ਇੱਕੋ ਹੀ ਬੌਸ ਹੈ, HS Bains, ਜਿਹਦੇ ਨਾਲ ਦਾੜ੍ਹੀ ਨਾ ਮੁੱਛ ਨਾ ਘੋਨਾ ਮੋਨਾ, ਸਾਰੀ ਪੰਥਕ ਸਿਆਸਤ ਤੁਹਾਡੀ ਉਹਦੇ ਦੁਆਲੇ ਘੁੰਮਦੀ ਹੈ। ਉਹਨੇ ਪ੍ਰੈਸ ਨੋਟ ਬਣਾਇਆ, ਤੇਰੇ ਨਾਂ ਤੇ ਲਾਇਆ, ਤੈਨੂੰ ਪਤਾ ਵੀ ਨਹੀਂ ਡੱਡਾ ਕਿਹੜੇ ਵੇਲੇ ਪਾਣੀ ਪੀ ਗਿਆ, ਤੇਰੇ ਨਾਂ ਤੇ ਬਿਆਨ ਲਾਤਾ। ਫਿਰ ਜਦੋਂ ਉੱਤੋਂ ਪਏ ਛਿੱਤਰ ਕਾਰਜਕਾਰੀ ਪ੍ਰਧਾਨ ਭੂੰਦੜ ਦੇ, ਹਾਂ ਜੀ ਹਾਂ, ਉਹ ਬਿਆਨ ਮੇਰਾ ਸੀ ਜੀ। ਚੈਨਲ ਵਾਲਿਆਂ ਨੇ ਪੁੱਛਿਆ, ਤੂੰ ਤਾਂ ਕਹਿੰਦਾ ਸੀ ਮੇਰਾ ਨਹੀਂ। ਹਾਂ ਜੀ, ਇੱਕ ਇੱਕ, ਉਹ ਕਹਿੰਦੇ ਪਿੱਠ ਛੁਰਾ ਮਾਰਨ ਵਾਲਾ ਬਿਆਨ, ਹਾਂ ਜੀ, ਇੱਕ ਇੱਕ ਅੱਖਰ ਮੇਰਾ ਹੀ ਹੈ। ਇਹ ਤਾਂ ਇਹਨਾਂ ਦੀ ਹਾਲਤ ਹੈ, ਬੌਂਦਲੇ ਪਏ ਨੇ, ਭਮੱਤਰੇ ਪਏ ਨੇ। ਚੀਮੇ ਨੂੰ ਮਾੜੀ ਮੋਟੀ ਹੈਗੀ ਆ ਉਹਦੀ, ਉਹ ਵੀ ਜਾਂਦੀ ਰਹੂ ਥੋੜ੍ਹੀ ਜਿਹੀ ਕੱਲ੍ਹ ਤੋਂ ਬਾਅਦ। cheema ਕੀ ਕਹਿੰਦਾ ਹੈ? ਆਹ ਦੇਖੋ ਜੀ ਪਰਚੀਆਂ, ਇਹਨਾਂ ਦਾ ਅਕਾਊਂਟ ਨੰਬਰ, ਐਡਰੈਸ, ਇਹ ਪੰਜ ਮੈਂਬਰੀ ਕਿਹੜੀ ਕਮੇਟੀ ਹੈ, ਕਿਹਨੇ ਬਣਾਈ ਹੈ? ਤੇਰੇ ਪਿਓ ਨੇ ਬਣਾਈ ਹੈ, ਤੈਨੂੰ ਨਹੀਂ ਪਤਾ ਕਿਹਨੇ ਬਣਾਈ ਹੈ? akaltakthsahib ਦੇ ਜਥੇਦਾਰ ਨੇ ਬਣਾਈ ਹੈ। ਇਹ ਤਾਂ ਸੱਤ ਮੈਂਬਰੀ, ਸੱਤ ਮੈਂਬਰੀ ਦੇ ਤੁਹਾਡੇ ਪਿਓ ਦੋ ਗੱਦਾਰੀ ਕਰ ਜਾਣ, ਫੇਰ ਕੀ ਕਰੋਗੇ? ਫਿਰ ਪੰਜ ਹੀ ਰਹਿਣਗੇ, ਪੰਜ ਹੀ ਰਹਿਣੇ ਸੀ। ਇਹ ਗੁਰੂ ਮਹਾਰਾਜ ਚਾਹੁੰਦੇ ਸੀ ਕਿ ਪੰਜ ਪ੍ਰਧਾਨੀ ਸਿਸਟਮ ਕਾਇਮ ਰਹੇ। ਸੱਤ ਤਾਂ ਸਰਸੇ ਵਾਲੇ ਨੇ ਬਣਾਏ ਸੀਗੇ ਸਲਾਬਤਪੁਰੇ, ਕਿੱਡਾ ਪੰਗਾ ਪਿਆ ਇਹ ਤਾਂ ਹੀ ਕੱਢਤੇ ਗੁਰੂ ਮਹਾਰਾਜ ਨੇ ਦੋਨੇ, ਖਹਿੜਾ ਛੁੱਟ ਗਿਆ ਇਹਨਾਂ ਤੋਂ, ਬਡੂੰਗਰ ਤੋਂ ਤੇ ਧਾਮੀ ਤੋਂ। ਇਹ ਪੰਜ ਮੈਂਬਰੀ ਕਮੇਟੀ ਹੈ, akaltakthsahib ਤੋਂ ਹੁਕਮ ਹੋਇਆ, ਪਾਊਗੀ ਤੁਹਾਡਾ ਭੜਥੂ 18 ਤਰੀਕ ਨੂੰ, 18 ਕਿਹੜਾ ਦੂਰ, ਕੱਲ੍ਹ ਨੂੰ ਦੇਖਿਓ ਤੁਹਾਡੀ 25 ਲੱਖ 30 ਲੱਖ ਪਤਾ ਨਹੀਂ ਕਿੱਧਰ ਥਿਉਣੀ ਵੀ ਨਹੀਂ। ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕਿ ਕੀ ਹੋ ਰਿਹਾ ਹੈ। ਤੁਸੀਂ ਇੱਕ ਜੁੰਡਲੀ ਦੇ ਆਲੇ ਦੁਆਲੇ ਘੁੰਮਦੇ ਹੋ, ਘਿਰੇ ਹੋਏ ਹੋ ਤੁਸੀਂ, ਚਾਹੇ ਉਹ cheema ਹੋਵੇ, ਚਾਹੇ ਉਹ ਭੂੰਦੜ ਹੋਵੇ, ਚਾਹੇ ਉਹ ਸੁਖਬੀਰ ਹੋਵੇ, ਤੁਹਾਨੂੰ ਪਤਾ ਨਹੀਂ ਲੱਗਦਾ ਤੁਹਾਡੇ ਨਾਲ ਕੀ ਹੋ ਰਿਹਾ ਹੈ। ਅੰਤ੍ਰਿੰਗ ਕਮੇਟੀ ਦੇ ਉੱਤੇ ਪੰਥਕ ਹਲਕੇ ਬੜੀ ਨਿਗਾਹ ਰੱਖ ਰਹੇ ਸਨ, ਬਾਜ ਅੱਖ ਨਾਲ ਵੀ ਹਾਂ ਜੀ ਕੀ ਹੋਊਗਾ। ਆਸ ਇਹ ਸੀ ਕਿ ਜਿਹੜੀ ਅੰਤ੍ਰਿੰਗ ਕਮੇਟੀ ਦੇ 11 ਮੈਂਬਰ ਨੇ ਸਿਰਫ, ਇਹਨਾਂ ਤੇ ਪੰਥਕ ਧਿਰਾਂ ਨੇ ਘਰ ਘਰ ਜਾ ਕੇ ਉਹਨਾਂ ਤੇ ਦਬਾਅ ਪਾਇਆ, ਕਿਸੇ ਨੂੰ ਮਿੰਨਤਾਂ ਨਾਲ ਕਿਹਾ, ਕਿਸੇ ਨੂੰ ਮੁਰਦਾਬਾਦ ਕਰਕੇ ਕਿਹਾ, ਕਿਸੇ ਦਾ ਪੁਤਲਾ ਸਾੜ ਕੇ ਕਿਹਾ। ਰਘੁਜੀਤ ਵਿਰਕ ਦੇ ਹਰਿਆਣੇ 'ਚ ਪੁਤਲੇ ਵੀ ਸਾੜੇ, ਉਹਦੇ ਛਿੱਤਰਾਂ ਨਾਲ ਕੁੱਟਿਆ ਵੀ, ਕਿਸੇ ਨੂੰ ਕਿਵੇਂ, ਕਿਸੇ ਨੂੰ ਕਿਵੇਂ, ਕਿਸੇ ਨੇ ਬੜੇ ਸਤਿਕਾਰ ਨਾਲ ਮੰਗ ਪੱਤਰ ਲਏ, ਪਰ ਕਿਸੇ ਨੇ ਵੀ ਪਰਵਾਹ ਨਹੀਂ ਕੀਤੀ। ਕੀਤਾ ਉਹੀ ਜੋ ਇਹਨਾਂ ਦੇ ਬੌਸ ਨੇ ਕਿਹਾ ਸੀ, ਇਹਨਾਂ ਨੇ ਉਹੀ ਕਰਨਾ ਸੀ।
ਪੰਥਕ ਧਿਰਾਂ ਨੂੰ ਵੀ ਇਹ ਉਮੀਦ ਸੀ ਕਿ ਇਹ ਕੁਝ ਨਾ ਕੁਝ ਜਿਹੜੇ ਪਹਿਲਾਂ ਫੈਸਲੇ ਕੀਤੇ ਨੇ, ਉਹ ਤੇ ਕੁਝ ਨਾ ਕੁਝ ਸੋਚ ਵਿਚਾਰ ਕਰਨਗੇ, ਜਿਵੇਂ ਨਵੇਂ ਜਥੇਦਾਰਾਂ ਦੀ ਨਿਯੁਕਤੀ, ਪਹਿਲਾਂ ਵਾਲਿਆਂ ਦੀ ਸੇਵਾਵਾਂ ਖਤਮ ਕਰਨੀਆਂ, ਉਹਦੇ ਬਾਰੇ ਕੁਝ ਸੋਚਣਗੇ, ਕਿਉਂਕਿ ਦਮਦਮੀ ਟਕਸਾਲ, ਸੰਤ ਸਮਾਜ, ਨਿਹੰਗ ਸਿੰਘ ਜਥੇਬੰਦੀਆਂ, ਸਮੁੱਚਾ ਪੰਥ ਇਹਨਾਂ ਅੰਤ੍ਰਿੰਗ ਕਮੇਟੀ ਨੇ ਜਿਹੜਾ ਫੈਸਲਾ ਕੀਤਾ ਸੀ ਉਹਦੇ ਵਿਰੋਧ ਚ ਆਇਆ ਹੋਇਆ ਸੀ। ਹਰਿਆਣੇ ਦਾ ਸਾਰਾ ਯੂਨਿਟ ਅਸਤੀਫੇ ਦੇ ਗਿਆ, ਰਾਜਸਥਾਨ ਦਾ ਸਾਰਾ ਯੂਨਿਟ ਅਸਤੀਫੇ ਦੇ ਗਿਆ, ਇਟਲੀ ਦੀ ਯੂਨਿਟ ਜਿਹੜੀ ਸਾਰੀ ਇਕਾਈ ਜਿਹੜੀ ਹੈਗੀ ਹੈ ਉਹ ਅਸਤੀਫੇ ਦੇ ਗਈ, ਯੂਕੇ ਦੀ ਸਾਰੀ ਸੰਗਤ ਜਿਹੜੀ ਹੈਗੀ ਆ ਇਹਨਾਂ ਦੇ ਵਿਰੋਧ 'ਚ ਖੜੀ ਹੋ ਗਈ, ਯੂਰਪ ਦੇ ਕਿੰਨੇ ਦੇਸ਼ਾਂ 'ਚ ਸੰਗਤ ਖੜੀ ਹੋ ਗਈ, ਇਹਨਾਂ ਦੇ ਪੰਜਾਬ 'ਚ ਵੀ ਕਿੰਨੇ ਜ਼ਿਲ੍ਹਿਆਂ ਦੇ ਪ੍ਰਧਾਨ ਅਸਤੀਫੇ ਦੇ ਗਏ, ਇਹਨਾਂ ਦੇ ਬੁਲਾਰੇ ਵੀ ਕਈ ਅਸਤੀਫੇ ਦੇ ਗਏ। ਆਲ ਇੰਡੀਆ ਦਾ ਮੈਂਬਰ ਪੀਰ ਮੁਹੰਮਦ, ਉਹਨੇ ਵੀ ਅਸਹਿਮਤੀ ਪ੍ਰਗਟ ਕੀਤੀ ਹੈ, ਬਿਕਰਮ ਮਜੀਠੀਆ ਨੇ ਵੀ ਸਹਿਮਤੀ ਪ੍ਰਗਟ ਕੀਤੀ ਹੈ। ਇਹਨਾਂ ਨੂੰ ਕੋਈ ਪਤਾ ਨਹੀਂ ਲੱਗ ਰਿਹਾ ਵੀ ਤੁਸੀਂ ਤਾਂ ਕਿਰ ਰਹੇ ਹੋ, ਤੁਹਾਡੇ ਖੁਰ ਰਿਹਾ, ਖੋਰਾ ਲੱਗ ਰਿਹਾ ਹੈ, ਤੁਹਾਡੇ ਇਸ ਫੈਸਲੇ ਨੇ ਖੋਰਾ ਲਾਤਾ, ਪਰ ਇਹਨੂੰ ਕੋਈ ਪਰਵਾਹ ਨਹੀਂ। ਇਹ ਤਾਂ ਇਹਨਾਂ ਇੱਕੋ ਹੀ ਗੱਲ ਤੇ ਅੜੇ ਨੇ, ਭਾਵੇਂ ਕੁਰਸੀ ਤੋਂ ਡਿੱਗ ਕੇ ਟੁੱਟੇ ਲੱਤ, ਭਾਵੇਂ ਟੁੱਟੇ ਸੁਖਬੀਰ ਦਾ ਮੋਢਾ ਇੱਕ, ਤੇ ਭਾਵੇਂ ਦੂਜਾ ਵੀ ਟੁੱਟ ਜੇ, ਪਰ ਪ੍ਰਧਾਨਗੀ ਨਹੀਂ ਉਹਦੇ ਹੱਥੋਂ ਜਾਣੀ ਚਾਹੀਦੀ। ਸਾਰੇ ਛੱਡ ਜਾਣ ਖਹਿੜਾ, ਸਾਰੇ ਛੱਡ ਜਾਣ, 10 ਕੁ 15 ਕੁ ਬੰਦੇ ਰਹਿ ਜਾਣ, ਕੋਈ ਪਰਵਾਹ ਨਹੀਂ, ਪ੍ਰਧਾਨਗੀ ਨਹੀਂ ਜਾਣੀ ਚਾਹੀਦੀ, ਪ੍ਰਧਾਨਗੀ ਸੁਖਬੀਰ ਬਾਦਲ ਨੂੰ ਹੀ ਮਿਲਣੀ ਚਾਹੀਦੀ ਹੈ। ਇਸੇ ਕਰਕੇ ਅੰਤਰਿੰਗ ਕਮੇਟੀ ਆਪਣੇ ਫੈਸਲੇ ਤੇ ਅਡਿੱਗ ਰਹੀ। ਨਵੇਂ ਜਥੇਦਾਰਾਂ ਨੂੰ ਦੀ ਪੁਸ਼ਟੀ ਕਰਤੀ, ਪੁਰਾਣਿਆਂ ਨੂੰ ਵੀ ਪੁਸ਼ਟੀ ਕਰਤੀ, ਉਹ ਹਟਾ ਤੇ ਉਹ ਲਾ ਤੇ। ਬੜੇ ਖੁੱਬ ਕੇ ਕਿਹਾ ਵੀ ਅਸੀਂ ਅੰਮ੍ਰਿਤਪਾਨ ਕਰਾਇਆ ਕਰਾਂਗੇ। ਕਿਹਦੇ ਨਾਲ? ਅਨੰਦਪੁਰ ਸਾਹਿਬ ਜਿਹੜਾ ਖੰਡਾ ਗੁਰੂ ਗੋਬਿੰਦ ਸਿੰਘ ਜੀ ਦਾ ਪਿਆ ਹੈ। ਓਏ ਓਏ, ਕਿਉਂ ਆਪਦੇ ਨਾਪਾਕ ਹੱਥ ਲਾਉਂਦੇ ਓਏ ਗੁਰੂ ਗੋਬਿੰਦ ਸਿੰਘ ਦੇ ਖੰਡੇ ਨੂੰ? ਛਕੂ ਕੌਣ ਤੁਹਾਡੇ ਕੋਲੋਂ? ਕਿੰਨੇ ਕੁ ਬੰਦੇ ਛਕਣਗੇ? ਤੁਹਾਡਾ ਅਕਾਲੀ ਦਲ ਦਾ ਖਜ਼ਾਨਚੀ ਛਕੂਗਾ? ਸ਼ਰਮਾ ਜਿਹੜਾ ਤੁਹਾਡਾ ਖਜ਼ਾਨਚੀ ਹੈ, ਭੂੰਦੜ ਛਕੂਗਾ? cheema ਛਕੂਗਾ? ਕੌਣ ਛਕੂਗਾ? ਇਹ ਐਂ ਕਹਿਣ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਗੁਰੂ ਗੋਬਿੰਦ ਸਿੰਘ ਦੇ ਖੰਡੇ ਨਾਲ ਅੰਮ੍ਰਿਤ ਛਕਾਇਆ ਜਾਊ। ਛਕੋਗੇ ਤੁਸੀਂ? ਤੁਸੀਂ ਛਕੋ ਪਹਿਲਾਂ ਜਾ ਕੇ ਸਾਰੇ। ਨਹੀਂ ਛਕਣੇ। ਅੰਮ੍ਰਿਤ ਉਹੀ ਛਕਦਾ ਜਿਹਤੇ ਗੁਰੂ ਦੀ ਕਿਰਪਾ ਹੁੰਦੀ ਹੈ। ਇਹ ਲਾਰਿਆਂ ਨਾਲ ਕੁਝ ਨਹੀਂ ਬਣਦਾ। ਫੈਸਲਾ ਕੀ ਹੋਇਆ? ਫੈਸਲਾ ਉਹਦੀ ਕਰਤੀ ਪੁਸ਼ਟੀ। ਪਹਿਲਾਂ ਵਾਲੇ ਜੋ ਇਹਨਾਂ ਨੇ ਫੈਸਲੇ ਲਏ ਸੀ, ਕਿਸੇ ਦੀ ਕੋਈ ਪਰਵਾਹ ਨਹੀਂ ਕੀਤੀ, ਕੋਈ ਵਿਰੋਧ ਕਰੇ ਕੋਈ ਨਾ ਕਰੇ। ਹਾਂ, ਇੱਕ ਗੱਲ ਕਿ ਹਰਜਿੰਦਰ ਸਿੰਘ ਧਾਮੀ ਦਾ ਅਸਤੀਫਾ ਜਿਹੜਾ ਹੈ ਉਹ ਰਿਜੈਕਟ ਕਰਤਾ, ਉਹ ਪ੍ਰਵਾਨ ਨਹੀਂ ਕੀਤਾ। ਉਹਨੂੰ ਕਿਹਾ ਵੀ ਤੂੰ ਆ ਕੇ ਆਪਦਾ ਪ੍ਰਧਾਨਗੀ ਸੰਭਾਲ।
ਤੇ ਉਹਨੇ ਸੰਭਾਲ ਹੀ ਲੈਣੀ ਹੈ, ਕਿਉਂਕਿ ਅਸੀਂ Dard e - qaum channel ਵੱਲੋਂ 2 ਕੁ ਦਿਨ ਪਹਿਲਾਂ ਹੀ ਇੱਕ ਵੀਡੀਓ ਪਾਈ ਸੀ, ਜਿਹਦੇ ਵਿੱਚ ਇਹ ਸੀ ਕਿ ਹਰਜਿੰਦਰ ਸਿੰਘ ਧਾਮੀ ਦੀ ਗਿੱਟਮਿੱਟ ਹੋਈ ਹੈ ਸੁਖਬੀਰ ਬਾਦਲ ਨਾਲ। ਵੀ ਦੇਖੋ ਜੀ, ਮੈਂ ਤੁਹਾਡੇ ਕਹੇ ਤੋਂ ਇੱਕ ਤਾਂ ਜਥੇਦਾਰ ਝਟਕਾਤਾ, ਗਿਆਨੀ ਹਰਪ੍ਰੀਤ ਸਿੰਘ, ਉਹਨੂੰ ਤਾਂ ਕਰਤਾ ਲਾਂਭੇ। ਹੁਣ ਮੇਰੀਆਂ ਲੱਤਾਂ ਨਹੀਂ ਝੱਲਦੀਆਂ ਭਾਰ, ਹੁਣ ਤੁਸੀਂ ਰਘੂਜੀਤ ਵਿਰਕ ਤੋਂ ਵੀ ਕੁਛ ਕਰਾਓ। ਅੰਤਰਿੰਗ ਕਮੇਟੀ ਕਾਹਦੇ ਵਾਸਤੇ ਹੈ? ਜਿਹੜੇ ਦੋ ਜਥੇਦਾਰ ਨੇ ਇਹਨਾਂ ਨੂੰ ਲਾਂਭੇ ਕਰਨ ਵਾਸਤੇ ਤੁਸੀਂ ਉਹਨਾਂ ਦੀ ਡਿਊਟੀ ਤੋਂ ਮੈਂ ਤਾਂ ਅਸਤੀਫਾ ਦਿੰਦਾ ਹਾਂ। ਇਹ ਜਦੋਂ ਦੋਨੇ ਜਥੇਦਾਰ ਹਟ ਗਏ, ਤਿੰਨੇ ਹਟਾਤੇ, ਨਵੇਂ ਲਿਆਓ ਜਿਹੜੇ ਮਰਜ਼ੀ, ਫਿਰ ਮੈਂ ਆ ਕੇ ਪ੍ਰਧਾਨਗੀ ਸਾਂਭ ਲੂੰਗਾ। ਇਹ ਹੋਈ ਹੋਈ ਆ ਗੱਲ, ਉਹੀ ਕੁਛ ਹੋਇਆ ਜਿਹੜਾ ਅਸੀਂ ਵੀਡੀਓ 'ਚ ਪਹਿਲਾਂ ਕਹਿ ਚੁੱਕੇ ਹਾਂ। ਅਸੀਂ ਤੁਹਾਨੂੰ ਵੀਡੀਓ ਸੁਣਾਉਣ ਵੀ ਲੱਗਿਆ। ਇੱਕ ਹੋਰ ਦੱਸ ਦਈਏ, ਇੱਕ ਹੋਰ ਨਰੈਣੂ ਮਹੰਤ ਕੌਣ ਹੈ? ਉਹ ਹੈ ਹਰਜਿੰਦਰ ਸਿੰਘ ਧਾਮੀ। ਉਹ ਆਪਣਾ ਅਸਤੀਫਾ ਹੁਣ ਵਾਪਸ ਲਊਗਾ, ਸਿਰਫ ਇੱਕ ਹਫ਼ਤੇ ਦੇ ਅੰਦਰ ਅੰਦਰ ਵਾਪਸ ਲਊਗਾ। ਕਿਉਂ ਕਿ ਇੱਕ ਮੈਂ ਕੱਢਤਾ, ਦੋ ਤੁਸੀਂ ਕੱਢਤੇ, ਹੁਣ ਮੇਰੀ ਬਦਨਾਮੀ ਨਹੀਂ ਹੋਊਗੀ। ਅੱਜ ਸਾਰੀ ਅੰਤਰਿੰਗ ਕਮੇਟੀ ਰਘੂਜੀਤ ਵਿਰਕ ਦੀ ਅਗਵਾਈ 'ਚ ਹੁਸ਼ਿਆਰਪੁਰ ਨੂੰ ਚੱਲ ਪਈ। ਪਹੁੰਚੀ ਵਹੀਂ ਪੇ ਖਾਕ ਜਹਾਂ ਕਾ ਖਮੀਰ ਥਾ, ਪਹੁੰਚੀ ਵਹੀਂ ਪੇ ਖਾਕ ਜਹਾਂ ਕਾ ਖਮੀਰ ਥਾ। ਪਰ ਜੋ ਕੁਛ ਇਹਨਾਂ ਦੇ ਢਮਟਮਾ ਜਿਹਾ ਦੇਖਦੇ ਐ ਹੋਊ ਐ ਹੋਊ, ਪਤਾ ਨਹੀਂ ਖਬਰ ਕੀ ਕੁਛ ਹੋਊਗਾ। ਨਿਕਲਿਆ ਕੀ? ਨਿਕਲਿਆ ਇਹ, ਵੈਸੇ ਆਪਾਂ ਦੇਸੀ ਭਾਸ਼ਾ ਕਹਿੰਦੇ ਖੋਦਿਆ ਪਹਾੜ, ਨਿਕਲਿਆ ਚੂਹਾ, ਉਹ ਵੀ ਮਰਿਆ ਹੋਇਆ। ਪਰ ਇੱਕ ਉਰਦੂ ਦੇ ਫਾਰਸੀ ਦੇ ਬਹੁਤ ਹੀ ਉਸਤਾਦ ਸ਼ਾਇਰ ਹੋਏ ਨੇ ਖਵਾਜਾ ਹੈਦਰ ਅਲੀ ਆਤਿਸ਼ ਸਾਹਿਬ, ਉਹਨਾਂ ਦਾ ਇੱਕ ਮਕਬੂਲ ਸ਼ੇਅਰ ਹੈ। ਉਹ ਕੀ ਹੈ ਜੀ? ਬੜਾ ਸ਼ੋਰ ਸੁਨਤੇ ਥੇ ਪਹਿਲੂ ਮੇਂ ਦਿਲ ਕਾ, ਬੜਾ ਸ਼ੋਰ ਸੁਨਤੇ ਥੇ ਪਹਿਲੂ ਮੇਂ ਦਿਲ ਕਾ, ਜੋ ਚੀਰਾ ਤੋ ਕਤਰਾ-ਏ-ਖ਼ੂਨ ਨਾ ਨਿਕਲਾ, ਜੋ ਚੀਰਾ ਤੋ ਕਤਰਾ-ਏ-ਖ਼ੂਨ ਨਾ ਨਿਕਲਾ। ਕੁਛ ਨਹੀਂ ਨਿਕਲਿਆ। ਇਹਨਾਂ ਦੇ ਜਿਹੜੇ ਫੈਸਲੇ ਅੱਜ ਹੋਣੇ ਸੀ ਉਹਦੇ ਚੋਂ ਉਹੀ ਕੁਛ ਹੋਣਾ ਸੀ ਜੋ ਇਹਨਾਂ ਦੀ ਔਕਾਤ ਸੀ। ਇਹਨਾਂ ਨੇ ਕਿਸੇ ਪੰਥਕ ਜਥੇਬੰਦੀ ਦੀ, ਕਿਸੇ ਨਿਹੰਗ ਸਿੰਘ ਜਥੇਬੰਦੀ ਦੀਆਂ, ਗੁਰੂ ਕੀਆਂ ਲਾਡਲੀਆਂ ਫੌਜਾਂ ਦੀਆਂ, ਸੰਤ ਸਮਾਜ, ਟਕਸਾਲ, ਸੰਪਰਦਾਵਾਂ, ਆਪਣੇ ਅਕਾਲੀ ਦਲ ਦੀਆਂ ਯੂਨਿਟਾਂ ਦੇ ਯੂਨਿਟ ਜਿਵੇਂ ਹਰਿਆਣਾ, ਰਾਜਸਥਾਨ, ਇਟਲੀ ਦੀਆਂ ਨੇ, ਕਿਸੇ ਦੀ ਪਰਵਾਹ ਨਹੀਂ ਕੀਤੀ। ਕਲਗੀਆਂ ਵਾਲਾ ਨਹੀਂ ਰੁੱਸਣਾ ਚਾਹੀਦਾ, ਜੱਗ ਭਾਵੇਂ ਸਾਰਾ ਰੁੱਸ ਜੇ। ਓਏ ਓਏ ਬਾਦਲ ਦਲੀਓ ਓਏ, ਓਏ ਤੁਹਾਡੇ ਨਾਲ ਤਾਂ ਜੱਗ ਨੇ ਤਾਂ ਰੁੱਸਣਾ ਨਹੀਂ, ਤੁਹਾਡੇ ਨਾਲ ਤਾਂ ਕਲਗੀਆਂ ਵਾਲਾ ਵੀ ਰੁੱਸ ਗਿਆ। ਉਹ ਨਹੀਂ ਰੁੱਸਿਆ, ਤੁਸੀਂ ਆਪ ਰਸਾਇਆ। ਤੁਸੀਂ ਅਕਾਲ ਤਖਤ ਨਾਲ ਟੱਕਰ ਲੈ ਕੇ ਕਲਗੀਆਂ ਵਾਲਾ ਵੀ ਤੁਹਾਡੇ ਨਾਲ ਰੁੱਸ ਗਿਆ। ਤੇ ਜਦੋਂ ਉਹਦਾ ਕਹਿਰ ਤੁਹਾਡੇ ਤੇ ਟੁੱਟੂਗਾ ਨਾ, ਤੁਹਾਨੂੰ ਪਤਾ ਹੀ ਨਹੀਂ ਲੱਗਣਾ ਤੁਹਾਡਾ ਕੀ ਕੀ ਟੁੱਟੂਗਾ। ਜਦੋਂ ਕਹਿ ਟੁੱਟੂਗਾ, ਤੁਹਾਡੇ ਮੋਢੇ ਟੁੱਟਣਗੇ, ਤੁਹਾਡੇ ਗੋਡੇ ਟੁੱਟਣਗੇ, ਤੁਹਾਡੀਆਂ ਲੱਤਾਂ ਟੁੱਟਣਗੀਆਂ, ਤੁਹਾਡਾ ਸਾਰਾ ਢਾਂਚਾ ਵੀ ਟੁੱਟੂਗਾ। ਬਾਹਲੀ ਦੂਰ ਨਹੀਂ, ਉਹ ਕੱਲ੍ਹ ਨੂੰ ਹੀ ਤੁਹਾਨੂੰ ਸ਼ੀਸ਼ਾ ਦਿਖ ਜੂਗਾ। ਕੱਲ੍ਹ ਨੂੰ 18 ਮਾਰਚ ਨੂੰ 11 ਵਜੇ ਤੋਂ ਬਾਅਦ ਸ਼੍ਰੀ akaltakthsahib ਤੇ ਪਹੁੰਚ ਰਹੇ ਨੇ ਸਾਡੇ ਪੰਜ ਯੋਧੇ, ਪੰਜ ਮੈਂਬਰੀ ਕਮੇਟੀ, ਤੇ ਉਹਨਾਂ ਦੇ ਮਗਰ ਲਾਰਾ ਜਾ ਰਿਹਾ ਹੈ। ਭਰਤੀ ਦਾ ਆਗਾਜ਼ ਕਰਨਗੇ ਤੇ ਉਹ 25 ਜਾਂ 35 ਲੱਖ ਤੱਕ ਨਹੀਂ ਜਾਂਦੀ ਉਹ ਭਰਤੀ, ਉਹ ਭਰਤੀ ਜਾਊਗੀ ਕਰੋੜਾਂ 'ਚ। ਸਮੁੱਚਾ ਸਿੱਖ ਸੰਸਾਰ, ਸਾਰੀ ਦੁਨੀਆ ਦੇ ਜਿਹੜੇ ਪੰਥਕ ਸੋਚ ਵਾਲੇ ਸਿੱਖ ਨੇ, ਤੁਹਾਡੇ ਵਰਗੇ ਅਕਾਲ ਤਖਤ ਦੇ ਭਗੌੜਿਆਂ ਨੂੰ ਛੱਡ ਕੇ ਕਰੋੜਾਂ ਦੀ ਗਿਣਤੀ 'ਚ ਅਕਾਲੀ ਦਲ ਦੇ ਮੈਂਬਰ ਬਣਨਗੇ। ਉਸ ਅਕਾਲੀ ਦਲ ਦੇ ਜਿਹਦੀ ਸਿਰਜਣਾ ਅੱਜ ਤੋਂ 104 ਸਾਲ ਪਹਿਲਾਂ ਸ਼੍ਰੀ akaltakthsahib ਤੋਂ ਹੋਈ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Dard e qaum, dard e qaum,
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ Dard e - qaum ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।